ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਲੋਕ। Karnh karnh Prabh ਏਕ ਹੈ, ਦੂਸਰ ਨਾਹੀ ਕੋਏ। ਨਾਨਕ ਤਿਸ ਬਲਿਹਾਰਣੈ, ਜਲ ਥਲ ਮਹੀਅਲ ਸੋਏ। ਇਸ ਸ਼ਲੋਕ ਵਿੱਚ ਸਤਿਗੁਰ ਜੀ ਉਪਦੇਸ਼ ਕਰਦੇ ਹਨ ਕਿ ਕਰਨ ਔਰ ਕਾਰਣ ਇੱਕੋ ਹੀ ਹੈ, ਉਹ ਪ੍ਰਭ ਹੈ। ਪ੍ਰਭ ਕਿਹਨੂੰ ਕਿਹਾ ਹੈ? ਪ੍ਰਭ ਆਪਣੇ ਮੂਲ ਨੂੰ ਕਿਹਾ ਗਿਆ ਹੈ ਕਿ ਦੂਸਰਾ ਕੋਈ ਨਹੀਂ ਹੈ, ਕਿਉਂਕਿ ਗੁਰਬਾਣੀ ਦਾ ਬਚਨ ਹੈ, ਜਾਣਨ ਹਾਰ ਪ੍ਰਭੂ ਪ੍ਰਵੀਨ, ਬਾਹਰ ਭੇਖ ਨ ਕਾਹੂ ਭੀਨ। ਹੁਣ ਜਿਹੜਾ ਪ੍ਰਭੂ ਸ਼ਬਦ ਆਉਂਦਾ ਹੈ ਉਹ ਹੁਕਮ ਵਾਸਤੇ ਆਉਂਦਾ ਹੈ, ਜਿਹੜਾ ਪ੍ਰਭ ਸ਼ਬਦ ਹੈ ਉਹ ਮੂਲ ਵਾਸਤੇ ਆਉਂਦਾ ਹੈ। ਨਾਨਕ ਜੀ ਕਹਿੰਦੇ ਹਨ ਕਿ ਅਸੀਂ ਪਰਮੇਸ਼ਰ ਤੋਂ ਬਲਿਹਾਰ ਜਾਂਦੇ ਹਨ, ਭਾਵ ਜਲ ਵਿੱਚ, ਥਲ ਵਿੱਚ, ਧਰਤੀ ਦੇ ਉੱਤੇ, ਥਲ ਵਿੱਚ ਮਤਲਬ ਪਹਾੜਾਂ 'ਤੇ, ਉੱਚੀਆਂ ਨੀਵੀਆਂ ਜਗ੍ਹਾ 'ਤੇ, ਮਹੀਅਲ ਮੈਦਾਨੀ ਇਲਾਕਿਆਂ ਵਿੱਚ ਜਿਹੜਾ ਜੀਵਾਂ ਦੀ ਰੱਖਿਆ ਕਰਦਾ ਹੈ, ਉਸ ਪਰਮੇਸ਼ਰ ਨੂੰ ਅਸੀਂ ਨਮਸਕਾਰ ਕਰਦੇ ਹਾਂ, ਉਸ ਤੋਂ ਬਲਿਹਾਰ ਜਾਂਦੇ ਹਾਂ। ਅਸ਼ਟਪਦੀ। ਕਰਨ ਕਰਾਵਨ ਕਰਨੇ ਜੋਗ, ਜੋ ਤਿਸ ਭਾਵੈ ਸੋਈ ਹੋਗ। ਹੁਣ ਉਵੇਂ ਤਾਂ ਸੰਸਾਰ ਵਿੱਚ ਵੀ ਜਿਹੜੇ ਜੀਵ ਹੈਗੇ ਹੈ, ਜਿਨ੍ਹਾਂ ਨੇ ਸਰੀਰ ਧਾਰਨ ਕੀਤਾ ਹੈਗਾ, ਉਹ ਕਾਫੀ ਕੁਝ ਦੂਸਰੇ ਜਾਨਵਰਾਂ ਤੋਂ ਜਾਂ ਦੂਸਰਿਆਂ ਤੋਂ ਜਿਹਦੀ ਬੁੱਧੀ ਜ਼ਿਆਦਾ ਹੈ ਉਹ ਕੰਮ ਲੈ ਲੈਂਦਾ ਹੈ। ਇਸ ਤਰ੍ਹਾਂ ਇਹ ਵੀ ਕਰਨ ਕਰਾਉਣ ਕਰਨੇ ਯੋਗ ਹੈਗਾ। ਪਰ ਅਸਲ ਵਿੱਚ ਇੱਥੇ ਗੱਲ ਹੈ ਕਿ ਜਿਹੜਾ ਪਰਮੇਸ਼ਰ ਹੈ ਉਹ ਜੀਵਾਂ ਨੂੰ ਅੱਗੇ ਤੋਂ ਅੱਗੇ ਗਿਆਨ ਦੇਣ ਲਈ ਸਮਰੱਥ ਹੈਗਾ, ਤੇ ਜੋ ਉਹਨੂੰ ਭਾਉਂਦਾ ਹੈ ਤੇ ਉਹੀ ਹੁੰਦਾ ਹੈ। ਖਿਨ ਮੈਂ ਥਾਪ ਉਥਾਪਨ ਹਾਰਾ, ਅੰਤ ਨਹੀਂ ਕਿਛ ਪਾਰਾ ਵਾਰਾ। ਉਹ ਇੱਕ ਖਿਨ ਵਿੱਚ ਹੀ ਥਾਪ ਸਕਦਾ ਹੈ ਤੇ ਇੱਕ ਖਿਨ ਵਿੱਚ ਹੀ ਉਹਦਾ ਨਾਸ ਕਰ ਸਕਦਾ ਹੈ, ਤੇ ਇਸ ਕਰਕੇ ਉਸਦਾ ਪਾਰਾਵਾਰ, ਭਾਵ ਉਹ ਸਾਡੀ ਮਨੁੱਖੀ ਬੁੱਧੀ ਦੀ ਪਕੜ ਤੋਂ ਪਰੇ ਹੈ, ਉਹਦਾ ਪਾਰਾਵਾਰ ਨਹੀਂ ਪਾਇਆ ਜਾ ਸਕਦਾ, ਉਹਦਾ ਅੰਤ ਨਹੀਂ ਪਾਇਆ ਜਾ ਸਕਦਾ। ਜਿਵੇਂ ਕਿ ਗੁਰਬਾਣੀ ਦਾ ਬਚਨ ਹੈ, ਕਈ ਵਾਰ ਪਸਰਿਓ ਪਾਸਾਰਾ, ਕਈ ਵਾਰ ਜਿਹੜਾ ਇਹ ਸ੍ਰਿਸ਼ਟੀ ਹੈਗੀ ਇਹ ਬਣੀ ਹੈ ਤੇ ਖਤਮ ਹੋਈ ਹੈ। ਹੁਕਮੈ ਧਾਰ ਅਧਰ ਰਹਾਵੈ, ਹੁਕਮੈ ਉਪਜੈ ਹੁਕਮ ਸਮਾਵੈ। ਜਦੋਂ ਇਹ ਜੀਵ ਜਿਹੜੀ ਆਪਣੀ ਇੱਛਾ ਧਾਰਨ ਕਰ ਲੈਂਦਾ, ਮਾਇਆ ਦੀ ਇੱਛਾ ਪੈਦਾ ਕਰ ਲੈਂਦਾ ਹੈਗਾ, ਤਾਂ ਫਿਰ ਇਹ ਸੱਚ ਤੋਂ ਬਗੈਰ ਅਧਰ ਰਹਿ ਜਾਂਦਾ ਹੈਗਾ, ਅਪੂਰਨ ਹੋ ਜਾਂਦਾ ਹੈ, ਕਿਉਂਕਿ ਇਹ ਹੁਕਮ ਵਿੱਚ ਪੈਦਾ ਹੋਇਆ ਹੈ ਤੇ ਇਹਨੇ ਹੁਕਮ ਵਿੱਚ ਹੀ ਸਮਾਉਣਾ ਹੈ। ਇਸ ਕਰਕੇ ਜੇ ਹੁਕਮ ਵਿੱਚ ਚੱਲੇਗਾ ਤਾਂ ਹੀ ਇਹਦਾ ਹੀ ਹੁਕਮ ਨਾਲ ਬਣ ਸਕਦੀ ਹੈ, ਤਾਂ ਹੀ ਹੁਕਮ ਵਿੱਚ ਸਮਾ ਸਕਦਾ ਹੈ। ਪਰ ਜਿੰਨਾ ਚਿਰ ਇਹ ਅਧਰ ਰਹਿੰਦਾ ਹੈ, ਭਾਵ ਹੁਕਮ ਦੇ ਵਿੱਚ ਨਹੀਂ ਸਮਾਉਂਦਾ ਜਾਂ ਹੁਕਮ ਵਿੱਚ ਨਹੀਂ ਚੱਲਦਾ, ਤਾਂ ਇਹ ਜਨਮ ਮਰਨ ਦੇ ਚੱਕਰ ਵਿੱਚ ਪਿਆ ਰਹਿੰਦਾ ਹੈ। ਹੁਕਮੇ ਊਚ ਨੀਚ ਵਿਵਹਾਰ, ਹੁਕਮੇ ਅਨੇਕ ਰੰਗ ਪ੍ਰਕਾਰ। ਹੁਕਮ ਦੇ ਵਿੱਚ ਹੀ ਇਹ ਜੇ ਤਾਂ ਹੁਕਮ ਵਿੱਚ ਚੱਲਦਾ ਹੈ ਤਾਂ ਊਚ ਹੈਗਾ, ਤੇ ਹੁਕਮ ਵਿੱਚ ਨਹੀਂ ਚੱਲਦਾ ਤੇ ਨੀਚ ਹੈਗਾ। ਇਸ ਤਰ੍ਹਾਂ ਇਹ ਆਪਣੀ ਇਹਦੀ ਮਰਜ਼ੀ ਹੈ ਕਿ ਹੁਕਮ ਵਿੱਚ ਚੱਲੇ ਜਾਂ ਨਾ ਚੱਲੇ। ਇਸ ਕਰਕੇ ਜਿਹੜਾ ਊਚ ਨੀਚ ਹੈਗਾ, ਇਹ ਆਪਣੇ ਵਿਵਹਾਰ ਕਰਕੇ ਜਾਂ ਇਹਦੀਆਂ ਇੱਛਾਵਾਂ ਕਰਕੇ ਇਹ ਊਚ ਨੀਚ ਹੈਗਾ। ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਆਪਸ ਕੋ ਜੋ ਜਾਣੇ ਉੱਚਾ ਸੋਈ ਗਨੀਏ ਸਭ ਤੇ ਨੀਚਾ। ਵੀ ਜੇ ਕੋਈ ਆਪਣੇ ਆਪ ਨੂੰ ਉੱਚਾ ਕਹਾਉਂਦਾ ਹੈ ਤਾਂ ਅਸਲ ਵਿੱਚ ਉਹ ਨੀਚਾ ਹੈ, ਕਿਉਂਕਿ ਉੱਚਾ ਤਾਂ ਪਰਮੇਸ਼ਰ ਹੈਗਾ, ਉੱਚਾ ਤਾਂ ਸੱਚ ਹੀ ਹੈਗਾ, ਇਹ ਜੀਵ ਤਾਂ ਝੂਠਾ ਹੈਗਾ। ਇਸ ਕਰਕੇ ਜੇ ਹੰਕਾਰ ਵਿੱਚ ਕੋਈ ਕਹਾਉਂਦਾ ਵੀ ਹੈ ਤਾਂ ਇਸ ਕਰਕੇ ਇਸ ਨੂੰ ਨੀਚਾ ਕਿਹਾ ਗਿਆ ਹੈਗਾ। ਹੁਕਮੇ ਅਨੇਕ ਰੰਗ ਪ੍ਰਕਾਰ, ਕਿ ਹੁਕਮ ਦੇ ਵਿੱਚ ਇਹ ਜਿਹੜਾ ਹੈਗਾ, ਜੇ ਤਾਂ ਇਹ ਇੱਛਾ ਇੱਕ ਦੀ ਪੈਦਾ ਕਰਦਾ ਕਿ ਏਕ ਆਸ ਰਾਖੋ ਮਨ ਮਾਹੇ ਸਰਬ ਰੋਗ ਨਾਨਕ ਮਿਟ ਜਾਏ। ਜੇ ਤਾਂ ਇਹ ਸੱਚ ਦੇ ਵਿੱਚ ਚੱਲਣ ਦੀ ਇੱਛਾ ਪ੍ਰਗਟ ਕਰਦਾ ਹੈ, ਇੱਛਾ ਧਾਰਨ ਕਰਦਾ ਹੈ ਜਾਂ ਭੁੱਖ ਪੈਦਾ ਕਰਦਾ ਹੈ ਸੱਚ ਦੀ, ਤਾਂ ਇਹ ਇੱਕ ਹੋ ਸਕਦਾ ਹੈ। ਨਹੀਂ ਤਾਂ ਫਿਰ ਦੂਸਰੇ ਮਾਇਆ ਦੇ ਅਨੇਕਾਂ ਹੀ ਰੰਗ ਅਤੇ ਪ੍ਰਕਾਰਾਂ ਦੇ ਵਿੱਚ, ਭਾਵ ਕਿਸਮਾਂ ਦੇ ਵਿੱਚ ਇਹ ਇੱਧਰ ਉੱਧਰ ਭੱਜਿਆ ਫਿਰਦਾ ਹੈਗਾ। ਇਹ ਵੀ ਇਸ ਦੀ ਇੱਛਾ 'ਤੇ ਹੀ ਖੜ੍ਹਾ ਹੈ ਕਿ ਇਹ ਕੀ ਚਾਹੁੰਦਾ ਹੈ। ਕਰ ਕਰ ਦੇਖੇ ਆਪਣੀ ਵਡਿਆਈ, ਨਾਨਕ ਸਭ ਮੈਂ ਰਹਿਆ ਸਮਾਈ। ਹੁਣ ਪਰਮੇਸ਼ਰ ਨੇ ਸਾਰੇ ਜੀਵ ਕੀਤੇ ਹੈਗੇ ਆ ਅਤੇ ਉਹ ਉਹਨਾਂ ਨੂੰ ਕੀਤਾ ਹੈ ਅਤੇ ਉਹਨਾਂ ਦੀ ਰੱਖਿਆ ਵੀ ਉਹ ਆਪ ਹੀ ਕਰਦਾ ਹੈ, ਕਿਉਂਕਿ ਜਿਹੜੀਆਂ ਜੋਤਾਂ ਜਿਨ੍ਹਾਂ ਵਿੱਚ ਕਮੀ ਪੈਦਾ ਹੋ ਗਈ, ਇੱਛਾ ਪੈਦਾ ਹੋ ਗਈ, ਉਹਨਾਂ ਨੂੰ ਅੱਗੇ ਤੋਂ ਅੱਗੇ ਭਰ ਕੇ ਪੂਰਾ ਕਰਨ ਵਾਲਾ ਗਿਆਨ ਦੇ ਰਿਹਾ ਹੈ। ਇਸ ਤਰ੍ਹਾਂ ਉਹ ਆਪ ਇਹਨਾਂ ਦੀ ਦੇਖਭਾਲ ਕਰ ਰਿਹਾ ਹੈ।
ਅਤੇ ਨਾਨਕ ਜੀ ਇੱਥੇ ਉਪਦੇਸ਼ ਕਰ ਰਹੇ ਹਨ ਕਿ ਸਰਬਵਿਆਪੀ ਪਰਮੇਸ਼ਰ ਸ਼ਬਦ ਰੂਪ ਵਿੱਚ ਸਾਰਿਆਂ ਵਿੱਚ ਸਮਾਇਆ ਹੋਇਆ ਹੈ ਅਤੇ ਉਹਨਾਂ ਦਾ ਗਿਆਨ ਅੱਗੇ ਤੋਂ ਅੱਗੇ ਵਧਾ ਰਿਹਾ ਹੈ।
ਪ੍ਰਭ ਭਾਵੈ ਮਾਨੁਖ ਗਤੀ ਪਾਵੈ, ਪ੍ਰਭ ਭਾਵੈ ਤਾਂ ਪਾਥਰ ਤਰਾਵੈ। ਹੁਣ ਇੱਥੇ ਫਿਰ ਸ਼ਬਦ ਪ੍ਰਭ ਆਇਆ ਹੈ। ਪ੍ਰਭ ਆਪਣੇ ਮੂਲ ਵਾਸਤੇ ਆਇਆ ਹੈ। ਜੇ ਆਪਣੇ ਅੰਦਰ ਜਿਹੜਾ ਹਿਰਦੇ ਵਿੱਚ ਸਾਹ ਲੈਂਦਾ ਹੈ ਅਤੇ ਜੇ ਉਹਦੇ ਅੰਦਰ ਇੱਛਾ ਹੋਵੇ ਤਾਂ ਉਹ ਸੱਚ ਨੂੰ ਸਮਝਣ ਦੀ, ਤਾਂ ਉਹ ਗਤੀ ਪਾ ਸਕਦਾ ਹੈ, ਪਰ ਉਹਦੀ ਇੱਛਾ 'ਤੇ ਖੜ੍ਹੀ ਹੈ ਗੱਲ। ਅਤੇ ਜੇ ਉਹਦੀ ਇੱਛਾ ਹੋਵੇ ਤਾਂ ਜਿਹੜਾ ਪੱਥਰ ਵੀ ਤਰ ਸਕਦਾ ਹੈ, ਕਿਉਂਕਿ ਹਰੇਕ ਦੇ ਅੰਦਰ ਜਿਹੜਾ ਸਾਹ ਲੈਂਦਾ ਹੈ ਉਹ ਪ੍ਰਭ ਹੈ। ਹੁਣ ਜੇ ਤਾਂ ਇਹਦੇ ਅੰਦਰ ਇੱਛਾ ਪੈਦਾ ਹੋ ਜਾਂਦੀ ਸੱਚ ਦੀ ਕਿ ਮੈਂ ਸੱਚ ਨੂੰ ਸਮਝਣਾ ਹੈ, ਤਾਂ ਪਰਮੇਸ਼ਰ ਇਹਦੇ 'ਤੇ ਕਿਰਪਾ ਕਰਦਾ, ਇਹਨੂੰ ਇਹੋ ਜਿਹੀਆਂ ਸਹੂਲਤਾਂ ਦਿੰਦਾ ਜਿਹਦੇ ਕਰਕੇ ਇਹ ਗਿਆਨ ਲੈ ਸਕਦਾ ਹੈ ਅਤੇ ਜਿਹੜਾ ਸੰਸਾਰ ਸਾਗਰ ਤੋਂ ਤਰ ਜਾਂਦਾ ਹੈ। ਪਰ ਜਿਹੜਾ ਨਹੀਂ ਇੱਛਾ ਪੈਦਾ ਕਰਦਾ, ਕਿਉਂਕਿ ਪਰਮੇਸ਼ਰ ਗਰਭ ਗੰਜਨ ਹੈ, ਅਤੇ ਇਸ ਕਰਕੇ ਉਹਦੇ ਹੰਕਾਰ ਕਰਕੇ ਉਹਨੂੰ ਗਾਂਹ ਤੋਂ ਗਾਂਹ ਅੱਗੇ ਹੋਰ ਜੂਨਾਂ ਵਿੱਚ ਪੈਂਦਾ ਰਹਿੰਦਾ ਹੈ। ਪਰ ਇਹ ਸਾਰਾ ਕੁਛ ਇਸਦੀ ਇੱਛਾ 'ਤੇ ਖੜ੍ਹਾ ਹੈਗਾ। ਹਰੇਕ ਜੀਵ ਦੇ ਹੱਥ ਵਿੱਚ ਹੈ ਕਿ ਉਹ ਸੱਚ ਨੂੰ ਸਮਝ ਲਵੇ ਅਤੇ ਨਾ ਸਮਝੇ। ਪ੍ਰਭ ਭਾਵੈ ਬਿਨ ਸਾਸ ਤੇ ਰਾਖੇ, ਪ੍ਰਭ ਭਾਵੈ ਤਾਂ ਹਰ ਗੁਣ ਭਾਖੈ। ਜੇ ਇਸ ਦੇ ਮੂਲ ਨੂੰ ਭਾਵੈ ਤਾਂ ਬਿਨਾਂ ਸਾਹ ਤੋਂ ਵੀ ਰੱਖ ਸਕਦਾ ਹੈ। ਜਿਵੇਂ ਕਿ ਮਾਂ ਦੇ ਗਰਭ ਵਿੱਚ ਇਹਨੂੰ ਸਾਹ ਨਹੀਂ ਆਉਂਦਾ ਹੈ, ਪਰ ਫਿਰ ਵੀ ਉਹ ਇਹਦੀ ਰੱਖਿਆ ਕਰਦਾ ਹੈ। ਜੇ ਮਾਂ ਦੇ ਗਰਭ ਵਿੱਚ ਇਹ ਸਾਹ ਲੈਂਦਾ ਹੋਵੇ, ਜੋ ਕੁਛ ਵੀ ਮਾਤਾ ਦੇ ਗਰਭ ਵਿੱਚ ਹੁੰਦਾ ਹੈ ਇਸ ਦੇ ਆਲੇ ਦੁਆਲੇ, ਉਹ ਇਸ ਦੇ ਅੰਦਰ ਜਾ ਸਕਦਾ ਹੈ ਅਤੇ ਉਸ ਦੇ ਨਾਲ ਇਸ ਦੀ ਮ੍ਰਿਤੂ ਵੀ ਹੋ ਸਕਦੀ ਹੈ। ਇਸ ਕਰਕੇ ਉੱਥੇ ਜਿਹੜਾ ਰੱਖਿਆ ਕਰਦਾ, ਇਹਦਾ ਜਿਹੜਾ ਮੂਲ ਆ ਉਹ ਰੱਖਿਆ ਕਰਦਾ ਹੈ ਅਤੇ ਉਸ ਦੇ ਕਾਰਨ ਹੀ ਇਸਦਾ ਜਿਹੜਾ ਸਰੀਰ ਬਣਦਾ ਹੈ। ਅਤੇ ਜੇ ਇਸ ਦੇ ਮੂਲ ਦੇ ਅੰਦਰ ਇੱਛਾ ਹੋਵੇ ਤਾਂ ਇਹ ਹਰ ਗੁਣ ਜਿਹੜੇ ਸੱਚ ਦਾ ਗਿਆਨ ਆ, ਸੱਚ ਦੇ ਗੁਣ ਆ, ਉਹਨਾਂ ਦਾ ਵਿਖਿਆਨ ਕਰ ਸਕਦਾ ਹੈ। ਇਹ ਸਾਰਾ ਕੁਛ ਇਸ ਦੇ ਮੂਲ ਤੇ ਇੱਛਾ 'ਤੇ ਖੜ੍ਹਾ ਹੈ। ਪ੍ਰਭ ਭਾਵੈ ਤਾਂ ਪਤਿਤ ਉਧਾਰੇ, ਆਪ ਕਰੇ ਆਪਨ ਵਿਚਾਰੇ। ਹੁਣ ਜੇ ਇਸ ਦੇ ਮੂਲ ਨੂੰ ਭਾਉਂਦਾ ਹੋਵੇ ਤਾਂ ਜਿਹੜੇ ਪਤਿਤ ਆ ਉਹਨਾਂ ਦਾ ਵੀ ਉਧਾਰ ਹੋ ਸਕਦਾ। ਭਾਵ ਕੋਈ ਵੀ ਸੰਸਾਰ ਵਿੱਚ ਚਾਹੇ ਚੰਗਾ ਹੈ ਚਾਹੇ ਮਾੜਾ ਹੈ, ਚਾਹੇ ਪਤਿਤ ਹੈ ਚਾਹੇ ਨਹੀਂ ਪਤਿਤ ਹੈਗਾ, ਪਰ ਜੇ ਹੁਕਮ ਵਿੱਚ ਚੱਲੇ, ਸੱਚ ਦੇ ਗਿਆਨ ਨੂੰ ਲਵੇ, ਗੁਰਬਾਣੀ ਦੇ ਉਪਦੇਸ਼ ਨੂੰ ਸੁਣੇ, ਮੰਨੇ, ਉਸ 'ਤੇ ਚੱਲੇ, ਤਾਂ ਉਸ ਦਾ ਵੀ ਉਧਾਰ ਹੋ ਸਕਦਾ ਹੈ। ਕਿਉਂਕਿ ਹਰੇਕ ਜੀਵ ਦੇ ਉਹਦੇ ਮੂਲ 'ਤੇ ਖੜ੍ਹਾ ਹੈ, ਉਹ ਆਪ ਹੀ ਕਰਦਾ ਹੈ ਅਤੇ ਆਪ ਹੀ ਉਹਦੀ ਵਿਚਾਰ ਕਰਦਾ ਹੈ। ਅਤੇ ਜੇ ਉਹਨੂੰ ਸੱਚ ਚੰਗਾ ਲੱਗੇ ਤਾਂ ਉਹ ਸੱਚ ਵਾਲੇ ਪਾਸੇ ਜਾ ਸਕਦਾ, ਅਤੇ ਜੇ ਝੂਠ ਵਾਲੇ ਪਾਸੇ ਜਾਣਾ ਚਾਹੁੰਦਾ ਤਾਂ ਝੂਠ ਵਾਲੇ ਪਾਸੇ ਜਾ ਸਕਦਾ ਹੈ। ਇਸ ਕਰਕੇ ਉਹਦੇ ਆਪਣੇ ਹੀ ਵਿਚਾਰ 'ਤੇ ਖੜ੍ਹਾ ਹੈ। ਦੋ ਸਿਰਿਆਂ ਕਾ ਆਪ ਸੁਆਮੀ, ਖੇਲੇ ਬਿਗਸੇ ਅੰਤਰਜਾਮੀ। ਹੁਣ ਇੱਥੇ ਬਚਨ ਆਇਆ ਕਿ ਦੋ ਸਿਰਿਆਂ ਕਾ ਆਪ ਸੁਆਮੀ, ਜਿਹੜਾ ਪਰਮੇਸ਼ਰ ਦਾ ਜਿਹੜਾ ਹੁਕਮ ਹੈ ਉਸਦੀ ਦੋਨੇ ਪਾਸੇ ਉਹਦਾ ਹੁਕਮ ਹੀ ਚੱਲਦਾ ਹੈ। ਚਾਹੇ ਜੀਵ ਚਾਹਣ ਤੇ ਭਵ ਸਾਗਰ ਵਿੱਚ ਰਹਿ ਸਕਦੇ ਤੇ ਚਾਹੇ ਜੀਵ ਚਾਹਣ ਤੇ ਸੁੱਖ ਸਾਗਰ ਵਿੱਚ ਜਾ ਸਕਦੇ ਆ। ਜੇ ਹੁਕਮ ਵਿੱਚ ਚੱਲਣਗੇ ਤਾਂ ਸੁੱਖ ਸਾਗਰ ਵਿੱਚ ਜਾ ਸਕਦੇ ਆ, ਅਤੇ ਜੇ ਨਹੀਂ ਹੁਕਮ ਵਿੱਚ ਚੱਲੂਗੇ ਤਾਂ ਫਿਰ ਨਰਕ ਵਿੱਚ, ਭਾਵ ਇਸ ਸੰਸਾਰ ਵਿੱਚ ਦੁੱਖ ਭੋਗਦੇ ਰਹਿੰਦੇ ਹਨ। ਪਰਮੇਸ਼ਰ ਦੀ ਤਾਂ ਸਾਰੀ ਸ੍ਰਿਸ਼ਟੀ ਬਣਾਈ ਹੋਈ ਹੈ ਇਹਨਾਂ ਦੇ ਭਲੇ ਵਾਸਤੇ। ਅੱਗੇ ਇਹਨਾਂ ਜੀਵਾਂ ਦੇ ਹੱਥ ਵਿੱਚ ਹੈ ਕਿ ਕਿਹੜੇ ਪਾਸੇ ਜਾਣਾ ਹੈਗਾ। ਇਹ ਤਾਂ ਸਭ ਉਸਦਾ ਖੇਲ ਹੈਗਾ। ਪਾਪ ਪੁੰਨ ਦੋਨੋਂ ਭਾਈ, ਦੋਨੋਂ ਮਿਲ ਕੇ ਸ੍ਰਿਸ਼ਟ ਉਪਾਈ।
ਇਹ ਹਰੇਕ ਜੀਵ ਦੇ ਅੰਦਰ ਜਿਹੜੀਆਂ ਦੋਨਾਂ ਹੀ ਇੱਛਾਵਾਂ ਹਨ, ਚਾਹੇ ਇਹ ਸੱਚ ਨੂੰ ਲੈ ਲਵੇ ਤੇ ਚਾਹੇ ਝੂਠ ਨੂੰ ਲੈ ਲਵੇ, ਇਸ ਤਰ੍ਹਾਂ ਹਰੇਕ ਜੀਵ ਹੀ ਆਪਣੇ ਦੋਨਾਂ ਪਾਸਿਆਂ ਦਾ ਜ਼ਿੰਮੇਵਾਰ ਹੈ। ਜਿਵੇਂ ਕਿ ਗੁਰਬਾਣੀ ਦਾ ਵਚਨ ਆਉਂਦਾ, ਅੰਤ ਨਿਬੇੜਾ ਤੇਰੇ ਜੀ ਪੈ ਲੀਜੈ। ਹੁਣ ਜਿਹੜੀ ਪਰਮੇਸ਼ਰ ਨੇ ਸ੍ਰਿਸ਼ਟੀ ਕੀਤੀ ਹੈ, ਇਹ ਉਹਦਾ ਖੇਲ ਹੈ ਤੇ ਉਹ ਖੇਲ ਨੂੰ ਜਦੋਂ ਜੀਵਾਂ ਵਿੱਚ ਹੁੰਦਾ ਦੇਖਦਾ ਹੈ ਤਾਂ ਉਹ ਤੋਂ ਉਹਨੂੰ ਦੇਖ ਕੇ ਖੁਸ਼ ਵੀ ਹੁੰਦਾ, ਕਿਉਂਕਿ ਅੰਤਰਜਾਮੀ ਉਹਨੂੰ ਪਤਾ ਹੈ ਸਾਰਾ ਕੁਛ ਕਿ ਕਿਵੇਂ ਹੋ ਰਿਹਾ ਹੈ। ਜੋ ਭਾਵੈ ਸੋ ਕਾਰ ਕਰਾਵੈ, ਨਾਨਕ ਦ੍ਰਿਸ਼ਟੀ ਅਵਰ ਨਾ ਆਵੈ। ਹੁਣ ਜਿਹੜਾ ਉਸਨੂੰ ਚੰਗਾ ਲੱਗਦਾ ਹੈ ਜੀਵ ਨੂੰ, ਉਹੋ ਜਿਹੀ ਉਹ ਕਾਰ ਕਰਦਾ ਹੈਗਾ। ਹੋਰ ਉਹਦੀ ਦ੍ਰਿਸ਼ਟੀ ਵਿੱਚ ਦੂਸਰਾ ਕੁਛ ਨਹੀਂ ਆਉਂਦਾ, ਕਿਉਂਕਿ ਜਿਸ ਤਰ੍ਹਾਂ ਕਿਸੇ ਨੂੰ ਚੰਗਾ ਲੱਗਦਾ ਉਹਦੇ ਹਿਸਾਬ ਨਾਲ ਆਪਣੀ ਜ਼ਿੰਦਗੀ ਬਤੀਤ ਕਰ ਰਿਹਾ ਹੈ। ਅਤੇ ਹੋਰ ਜੇ ਉਹਨੂੰ ਕੋਈ ਦੱਸੇ ਵੀ ਇੱਦਾਂ ਨਹੀਂ ਇੱਦਾਂ ਕਰ, ਗੁਰਬਾਣੀ ਦਾ ਉਪਦੇਸ਼ ਸੁਣ ਕੇ ਮੰਨ ਕੇ ਉਹ 'ਤੇ ਚੱਲ, ਪਰ ਉਹਦੀ ਦ੍ਰਿਸ਼ਟੀ ਵਿੱਚ ਹੈ ਹੀ ਨਹੀਂ ਜਿਹੜੀ ਇਹ ਚੀਜ਼, ਉਹ ਨਹੀਂ ਆਉਂਦੀ। ਇਸ ਕਰਕੇ ਨਾਨਕ ਜੀ ਕਹਿੰਦੇ ਹਨ ਕਿ ਜਿਵੇਂ ਜਿਵੇਂ ਕਿਸੇ ਨੂੰ ਭਾਉਂਦਾ ਹੈ, ਉਸੇ ਉਸੇ ਤਰ੍ਹਾਂ ਉਹ ਕਰਦਾ ਹੈਗਾ। ਕਹੁ ਮਾਨੁਖ ਤੇ ਕਿਆ ਹੋਇ ਆਵੈ, ਜੋ ਤਿਸ ਭਾਵੈ ਸੋਈ ਕਰਾਵੈ। ਇੱਥੇ ਸਤਿਗੁਰ ਜੀ ਉਪਦੇਸ਼ ਕਰਦੇ ਹਨ ਕਿ ਮਾਨੁਖ ਜਿਹੜਾ ਮਨੁੱਖ ਹੈ, ਜਿਹੜਾ ਇਹ ਸਰੀਰ ਜਿਸ ਨੇ ਸਰੀਰ ਧਾਰਨ ਕੀਤਾ ਹੈਗਾ, ਇਸ 'ਤੇ ਕਿਆ ਹੋਇਆ ਆਵੇ, ਇਹ ਕੀ ਕਰ ਸਕਦਾ ਹੈ। ਜੋ ਤਿਸ ਭਾਵੈ ਸੋਈ ਕਰਾਵੈ। ਹੁਣ ਜਿਹੜਾ ਹੁਕਮ ਨੂੰ ਚੰਗਾ ਲੱਗਦਾ ਹੈਗਾ ਤੇ ਉਹੀ ਹੁੰਦਾ ਹੈ, ਉਹੀ ਇਹ ਤੋਂ ਕਰਾਉਂਦਾ ਹੈ। ਪਰ ਇਹ ਵੱਖਰੀ ਗੱਲ ਹੈ ਕਿ ਜੀਵਾਂ ਦੇ ਅਗਿਆਨਤਾ ਕਰਕੇ ਇਹ ਮੰਨਦੇ ਹਨ ਕਿ ਮੈਂ ਕੁਛ ਕਰਦਾ ਹਾਂ। ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਜਬ ਜਾਣੇ ਮੈਂ ਕਿਛ ਕਰਤਾ ਤਬ ਲਗ ਗਰਭ ਜੋਨੀ ਮੈਂ ਫਿਰਤਾ। ਜਿੰਨਾ ਚਿਰ ਜਾਣਦਾ ਕਿ ਮੈਂ ਕੁਛ ਕਰਦਾ, ਉਨਾ ਚਿਰ ਗਰਭ ਜੋਨੀ ਵਿੱਚ ਫਿਰਦਾ ਫਿਰਦਾ ਰਹਿੰਦਾ ਹੈ। ਜਦੋਂ ਇਹਨੂੰ ਸਮਝ ਆ ਜਾਂਦੀ ਕਿ ਸਾਰਾ ਕੁਛ ਹੁਕਮ ਵਿੱਚ ਹੁੰਦਾ ਹੈ, ਉਦੋਂ ਇਹ ਗਰਭ ਜੂਨ ਤੋਂ ਭਾਵ ਭਵ ਸਾਗਰ ਤੋਂ ਸੁੱਖ ਸਾਗਰ ਵਿੱਚ ਆ ਜਾਂਦਾ ਹੈ। ਇਸ ਕੇ ਹਾਥ ਹੋਏ ਤਾਂ ਸਭ ਕਿਛ ਲੇ, ਜੋ ਤਿਸ ਭਾਵੈ ਸੋਈ ਕਰੇ। ਹੁਣ ਇਸ ਦੇ ਹੱਥ ਵਿੱਚ ਕੁਛ ਵੀ ਨਹੀਂ ਹੈ, ਜੇ ਹੋਵੇ ਤਾਂ ਇਹ ਸਾਰਾ ਸੰਸਾਰ ਹੀ ਆਪਣੇ ਹੱਥ ਵਿੱਚ ਕਰ ਲਵੇ। ਇਸੇ ਲਈ ਜਪਜੀ ਸਾਹਿਬ ਵਿੱਚ ਬਚਨ ਆਇਆ ਹੈ, ਭੁੱਖਿਆਂ ਭੁੱਖ ਨਾ ਉਤਰੀ ਜੇ ਬੰਨਾ ਪੁਰੀਆ ਭਾਰ। ਫਿਰ ਇਹਦੀ ਭੁੱਖ ਨਹੀਂ ਉਤਰ ਸਕਦੀ ਜੇ ਭਾਵੇਂ ਸਾਰੇ ਸ੍ਰਿਸ਼ਟੀ ਦਾ ਸਾਰਾ ਕੁਛ ਇਹਨੂੰ ਮਿਲ ਜਾਵੇ। ਹੁਣ ਜੋ ਪਰਮੇਸ਼ਰ ਨੂੰ ਭਾਉਂਦਾ ਹੈਗਾ ਉਹੀ ਇਹ ਕਰਦਾ ਹੈਗਾ। ਅਣਜਾਣਤ ਵਿਖਿਆ ਮੈਂ ਰਚੇ, ਜੇ ਜਾਣਤ ਆਪਨ ਆਪ ਬਚੇ। ਹੁਣ ਇਹ ਅਣਜਾਣ ਹੋਣ ਕਰਕੇ, ਇਹਨੂੰ ਨਾ ਸਮਝ ਹੋਣ ਕਰਕੇ ਮਾਇਆ ਦੇ ਵਿੱਚ ਰਚਿਆ ਹੋਇਆ ਹੈ, ਪਰ ਜੇ ਇਹਨੂੰ ਸੱਚ ਦੀ ਸਮਝ ਆ ਜਾਵੇ ਤਾਂ ਇਹ ਤੋਂ ਬਚ ਸਕਦਾ ਹੈ, ਕਿਉਂਕਿ ਮਾਇਆ ਜਿਹੜੀ ਨਾਗਣੀ ਹੈਗੀ ਹੈ ਅਤੇ ਉਸ ਵਿੱਚ ਜਿਵੇਂ ਕਿ ਗੁਰਬਾਣੀ ਦਾ ਬਚਨ ਹੈ, ਮਾਇਆ ਅਗਨ ਸਭ ਏਕੋ ਜਿਹੀ ਕਰਤੇ ਖੇਲ ਰਚਾਇਆ। ਜਿਸ ਤਰ੍ਹਾਂ ਅੱਗ ਹੈ ਉਸੇ ਤਰ੍ਹਾਂ ਇਹ ਮਾਇਆ ਹੈ, ਇਹ ਕਰਤੇ ਦਾ ਖੇਲ ਹੈ। ਅਤੇ ਮਾਇਆ ਵਿੱਚ ਜਿਹੜੇ ਜੀਵ ਹੈ ਉਹ ਜਿਵੇਂ ਅੱਗ ਨਾਲ ਭੁੱਜ ਰਹੇ ਹੁੰਦੇ ਨੇ, ਇਵੇਂ ਮਾਇਆ ਦੀਆਂ ਇੱਛਾਵਾਂ ਕਰਕੇ ਇੱਧਰ ਉੱਧਰ ਭੱਜੇ ਫਿਰਦੇ ਹਨ।
ਭਰਮੇ ਭੂਲਾ ਦਉ ਦਿਸ ਧਾਵੈ, ਨਿਮਖ ਮੈਂ ਚਾਰ ਕੁੰਟ ਫਿਰਿ ਆਵੈ। ਭਰਮ ਦੇ ਵਿੱਚ ਹੋਣ ਕਰਕੇ ਇਹ ਦਸਾਂ ਦਿਸ਼ਾਵਾਂ ਵਿੱਚ ਭੱਜਿਆ ਫਿਰਦਾ ਆਪਣੀ ਇੱਛਾਵਾਂ ਦੇ ਕਾਰਨ, ਤੇ ਇੱਕ ਸਕਿੰਟ ਵਿੱਚ ਚਾਰੇ ਕੁੰਡ, ਚਾਰੇ ਕੁੰਡਾਂ ਮਤਲਬ ਚਾਰੇ ਦਿਸ਼ਾਵਾਂ ਵਿੱਚ ਚਾਰੇ ਪਾਸੇ ਫਿਰਦਾ ਹੈਗਾ ਮਨ ਕਰਕੇ। ਕਰ ਕਿਰਪਾ ਜਿਸ ਆਪਣੀ ਭਗਤੀ ਦੇ, ਨਾਨਕ ਤੇ ਜਨ ਨਾਮ ਮਿਲੇ। ਦੂਜੇ ਪਾਸੇ ਜਿਹੜੇ ਸੱਚ ਦੇ ਹੁਕਮ ਵਿੱਚ ਚੱਲਦੇ ਹਨ, ਉਹਨਾਂ 'ਤੇ ਕਿਰਪਾ ਹੁੰਦੀ ਹੈ, ਉਹਨਾਂ ਨੂੰ ਭਗਤੀ ਮਿਲਦੀ ਹੈ, ਭਾਵ ਉਹ ਆਪਣੇ ਮੂਲ ਦੀ ਭਗਤੀ ਕਰਦੇ ਹਨ, ਗੁਰ ਕੀ ਸੇਵਾ ਸ਼ਬਦ ਵਿਚਾਰ ਕਰਦੇ ਹਨ। ਤੇ ਨਾਨਕ ਜੀ ਕਹਿੰਦੇ ਹਨ ਜਿਹੜੇ ਇਹੋ ਜਿਹੇ ਜਨ ਹੁੰਦੇ ਹਨ ਉਹਨਾਂ ਨੂੰ ਨਾਮ ਮਿਲੇ, ਭਾਵ ਸੱਚ ਦਾ ਗਿਆਨ ਮਿਲਦਾ ਹੈ। ਖਿਨ ਮੈਂ ਨੀਚ ਕੀਟ ਕੋ ਰਾਜ, ਪਾਰ ਬ੍ਰਹਮ ਗਰੀਬ ਨਵਾਜ। ਤੇ ਜਿਨ੍ਹਾਂ ਨੂੰ ਭਗਤੀ ਦਿੰਦਾ ਹੈ ਉਹ ਤਾਂ ਇੱਕ ਛਿਣ ਦੇ ਵਿੱਚ ਹੀ ਜਿਹੜੇ ਨੀਚ, ਨੀਚ ਜਦੋਂ ਆਪਾਂ ਹੁਕਮ ਦਾ ਵਿਰੋਧ ਕਰਦੇ ਹਾਂ ਤਾਂ ਨੀਚ ਹੈ, ਤੇ ਜਦੋਂ ਹੁਕਮ ਵਿੱਚ ਚੱਲਣ ਲੱਗ ਜਾਂਦੇ ਹਨ ਤੇ ਫਿਰ ਉਹ ਉਹਨਾਂ ਨੂੰ ਜਿਹੜਾ ਸੱਚ ਦੀ ਸਮਝ ਆਉਣ ਲੱਗ ਜਾਂਦੀ ਹੈ। ਖਿਨ ਮੈਂ ਨੀਚ ਕੀਟ ਕੋ ਰਾਜ, ਇਸ ਤਰ੍ਹਾਂ ਜਿਹੜਾ ਕੀੜਾ ਹੈ ਉਹਨੂੰ ਵੀ ਜਿਹੜਾ ਅਬਿਨਾਸੀ ਰਾਜ ਮਿਲ ਸਕਦਾ ਹੈ, ਪਰ ਸ਼ਰਤ ਇਹ ਕਿ ਉਹ ਹੁਕਮ ਵਿੱਚ ਚੱਲੇ, ਕਿਉਂਕਿ ਪਾਰ ਬ੍ਰਹਮ ਗਰੀਬ ਨਵਾਜ, ਜਿਹੜਾ ਪਾਰ ਬ੍ਰਹਮ ਹੈਗਾ ਉਹ ਗਰੀਬਾਂ ਦੀ, ਭਾਵ ਜਿਹੜੇ ਸੱਚ ਨੂੰ ਸਮਝਣ ਵਾਲੇ ਹਨ ਉਹਨਾਂ ਨੂੰ ਨਿਵਾਜਣ ਵਾਲਾ ਹੈ। ਜਾ ਕੀ ਦ੍ਰਿਸ਼ਟੀ ਕਛੂ ਨਾ ਆਵੈ, ਤਿਸ ਤਤਕਾਲ ਦਉ ਦਿਸ ਪ੍ਰਗਟਾਵੈ। ਹੁਣ ਜਿਸ ਦੀ ਦ੍ਰਿਸ਼ਟੀ ਵਿੱਚ ਕੁਛ ਵੀ ਨਜ਼ਰ ਨਹੀਂ ਆਉਂਦਾ, ਭਾਵ ਜਿਹਨੂੰ ਆਪਣੀਆਂ ਇੱਛਾਵਾਂ ਦੇ ਕਾਰਨ ਹੋਰ ਦੂਸਰਾ ਕੋਈ ਦੀਦਾ ਹੀ ਨਹੀਂ ਗਾ, ਸੱਚ ਦੀ ਕੋਈ ਗੱਲ ਸਮਝਣ ਲਈ ਤਿਆਰ ਹੀ ਨਹੀਂ ਹੈਗਾ। ਤਿਸ ਤਤਕਾਲ ਦਉ ਦਿਸ ਪ੍ਰਗਟਾਵੈ, ਜੇ ਕਿਤੇ ਉਹ ਹੁਕਮ ਵਿੱਚ ਚੱਲਣ ਲੱਗ ਜਾਵੇ, ਗੁਰਬਾਣੀ ਦੇ ਉਪਦੇਸ਼ ਨੂੰ ਸੁਣ ਲਵੇ, ਮੰਨ ਲਵੇ, ਉਹ 'ਤੇ ਚੱਲਣ ਲੱਗ ਜਾਵੇ, ਤਾਂ ਉਸ ਨੂੰ ਵੀ ਇਹ ਸਾਰਾ ਕੁਛ ਸਮਝ ਆ ਸਕਦਾ ਹੈ ਅਤੇ ਉਹ ਦਸਾਂ ਦਿਸ਼ਾਵਾਂ ਵਿੱਚ ਵੀ ਉਹ ਵੀ ਪ੍ਰਗਟ ਹੋ ਸਕਦਾ ਹੈ। ਪ੍ਰਗਟ ਹੋਣਾ ਕੋਈ ਸਰੀਰਕ ਲੈਵਲ ਦੀ ਗੱਲ ਨਹੀਂ ਹੈ, ਮਤਲਬ ਗਿਆਨ ਦੇ ਲੈਵਲ 'ਤੇ ਜਦੋਂ ਕਿਸੇ ਨੂੰ ਗਿਆਨ ਹੁੰਦਾ ਹੈ ਤਾਂ ਗਿਆਨ ਦੀ ਵਿਖਿਆਨ ਕਰਦਾ ਹੈ। ਜਿਵੇਂ ਗੁਰਬਾਣੀ ਦਾ ਵਚਨ ਹੈ, ਹਰ ਕਾ ਭਗਤ ਪ੍ਰਗਟ ਨਹੀਂ ਛਪੈ। ਜਿਹੜਾ ਹਰੀ ਦਾ ਭਗਤ ਹੁੰਦਾ ਹੈ ਉਹ ਪ੍ਰਗਟ ਹੁੰਦਾ ਹੈ, ਛੁਪਦਾ ਨਹੀਂ ਹੈ, ਕਿਉਂਕਿ ਉਸ ਦੇ ਅੰਦਰ ਸੱਚ ਦਾ ਗਿਆਨ ਹੁੰਦਾ ਹੈ, ਸੱਚ ਦਾ ਗਿਆਨ ਬੋਲਦਾ ਹੈ ਅਤੇ ਇਸ ਦੇ ਨਾਲ ਉਹ ਸਾਰੇ ਪਾਸੇ ਹੀ ਉਹਦਾ ਬੋਲਬਾਲਾ ਹੋ ਜਾਂਦਾ ਹੈ। ਜਾ ਕੋ ਆਪਣੀ ਕਰੈ ਬਖਸ਼ੀਸ, ਤਾ ਕਾ ਲੇਖਾ ਨ ਗਨੇ ਜਗਦੀਸ਼। ਜੇ ਤੇ ਆਪਣੀ ਉਹ ਬਖਸ਼ਿਸ਼ ਕਰ ਦਿੰਦਾ ਹੈ ਤਾਂ ਫਿਰ ਉਸਦਾ ਜਿਹੜਾ ਲੇਖਾ ਹੈਗਾ ਉਹ ਜਿਹੜਾ ਜਗਦੀਸ਼ ਭਾਵ ਜਿਵੇਂ ਧਰਮ ਰਾਏ ਕਹਿ ਦਿੰਦੇ ਹਨ ਜਾਂ ਕਹਿ ਲਓ ਹੁਕਮ, ਉਹ ਤੋਂ ਪੁੱਛਦਾ ਨਹੀਂ ਹੈਗਾ, ਉਹ ਗਿਣਦਾ ਨਹੀਂ ਹੈਗਾ ਉਹਦਾ ਲੇਖਾ, ਕਿਉਂਕਿ ਲੇਖਾ ਓਨਾ ਚਿਰ ਹੈ ਜਿੰਨਾ ਚਿਰ ਆਪਾਂ ਨੂੰ ਗਿਆਨ ਨਹੀਂ ਹੈਗਾ। ਜਿੰਨਾ ਚਿਰ ਆਪਾਂ ਮੰਨਦੇ ਹਾਂ ਕਿ ਮੈਂ ਕੁਛ ਕਰਦਾ, ਓਨਾ ਚਿਰ ਆਪਣੇ ਆਪ ਹੀ ਜੀਵ ਮੰਨ ਰਿਹਾ ਕਿ ਮੈਂ ਲੇਖਾ ਲਿਖ ਰਿਹਾ, ਮੈਂ ਆਹ ਕਰ ਰਿਹਾ, ਮੈਂ ਉਹ ਕਰ ਰਿਹਾ। ਪਰ ਜਦੋਂ ਇਹਨੂੰ ਸਮਝ ਆ ਜਾਂਦੀ ਹੈ ਕਿ ਹਰ ਜੀਉ ਭਾਵੈ ਸੋਈ ਜੀਉ ਕਰਨ, ਤੇ ਜਿਵੇਂ ਹੁਕਮ ਨੂੰ ਭਾਉਂਦਾ ਹੈ ਉਸੇ ਤਰ੍ਹਾਂ ਜੀਵ ਕਰਦੇ ਹਨ, ਫਿਰ ਇਸ ਲੇਖੇ ਤੋਂ ਇਹ ਬਚ ਜਾਂਦਾ ਹੈ। ਜੀਉ ਪਿੰਡ ਸਭ ਤਿਸ ਕੀ ਰਾਸ, ਘਟ ਘਟ ਪੂਰਨ ਬ੍ਰਹਮ ਪ੍ਰਗਾਸ। ਜੀਉ ਜਿਹੜਾ ਮਨ ਹੈਗਾ ਤੇ ਉਹਦਾ ਪਿੰਡ ਗਾਂ ਸਰੀਰ ਹੈਗਾ। ਸੇ ਇਹ ਸਾਰਾ ਕੁਛ ਜਿਹੜੀ ਰਾਸ਼ੀ ਹੈਗੀ ਆ ਇਹ ਮੂਲ ਦੀ ਹੈਗੀ ਆ। ਮੂਲ ਦਾ ਜਿਹੜਾ ਧਿਆਨ ਹੈਗਾ ਉਹ ਜੀਉ ਹੈਗਾ ਤੇ ਪਿੰਡ ਅੱਗੇ ਸਰੀਰ ਹੈਗਾ। ਜਿਵੇਂ ਕਿ ਗੁਰਬਾਣੀ ਵਿੱਚ ਬਚਨ ਆਉਂਦਾ ਹੈ, ਹਰ ਜੀਉ ਗੁਫਾ ਅੰਦਰ ਰੱਖ ਕੇ ਬਾਜਾ ਪਵਨ ਬਜਾਇਆ, ਬਜਾਇਆ ਬਾਜਾ ਪਵਨ ਨੌ ਦੁਆਰੇ ਪ੍ਰਗਟ ਕੀਏ, ਦਸਵਾਂ ਗੁਪਤ ਰਖਾਇਆ। ਹੁਣ ਜਿਹੜਾ ਹਰ ਦਾ ਧਿਆਨ ਹੈ ਉਹ ਤ੍ਰਿਕੁਟੀ ਵਿੱਚ ਜਦੋਂ ਜਾਂਦਾ ਹੈ ਤਾਂ ਇਸ ਸੰਸਾਰ ਨਾਲ ਜੁੜਦਾ ਹੈ, ਇਸ ਸੰਸਾਰ ਇਹਨੂੰ ਸੱਚ ਲੱਗਦਾ ਹੈ, ਪਰ ਧਿਆਨ ਹਰ ਦਾ ਹੀ ਹੈਗਾ। ਆਪਾਂ ਨੂੰ ਭੁਲੇਖਾ ਹੈ ਕਿ ਆਪਾਂ ਕੁਛ ਕਰਦੇ ਹੈਗੇ, ਪਰ ਅਸਲ ਵਿੱਚ ਆਪਾਂ ਸੱਚ ਦਾ ਹੀ ਸਰੂਪ ਹੈ। ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਬੋਲੇ ਭਰਥਰੀ ਸਤ ਸਰੂਪ ਪਰਮ ਤੰਤ ਮੈਂ ਰੇਖ ਨਾ ਰੂਪ, ਕਿ ਬੋਲਣ ਵਾਲਾ ਸੱਚ ਸਰੂਪ ਹੈ, ਉਹਦੇ ਵਿੱਚ ਕੋਈ ਰੇਖ ਰੂਪ ਨਹੀਂ ਹੁੰਦਾ। ਜਿਵੇਂ ਦੂਸਰਾ ਵੀ ਵਾਕ ਹੈ, ਮਨ ਤੂੰ ਜੋਤ ਸਰੂਪ ਹੈ ਆਪਣਾ ਮੂਲ ਪਛਾਣ, ਕਿ ਮਨ ਜਿਹੜਾ ਹੈਗਾ ਇਹ ਜੋਤ ਦਾ ਸਰੂਪ ਹੈਗਾ, ਇਹਨੂੰ ਪਛਾਣ। ਜਿਵੇਂ ਜਿਵੇਂ ਪਛਾਣੂਗਾ ਤੇ ਇਹਨੂੰ ਸਮਝ ਪਏਗੀ ਕਿ ਜਿਹੜਾ ਪਿੰਡ ਹੈਗਾ ਇਹ ਜੀਉ ਜਿਹੜਾ ਹੈਗਾ ਇਹ ਆਪਣੇ ਮੂਲ ਦੇ ਹੀ ਕਾਰਨ ਹੈ। ਘਟ ਘਟ ਪੂਰਨ ਬ੍ਰਹਮ ਪ੍ਰਗਾਸ, ਤੇ ਜਿਹੜਾ ਹਰੇਕ ਦੇ ਘਟ ਵਿੱਚ ਹੈਗਾ, ਭਾਵ ਉਹਦੇ ਵਿੱਚ ਯੋਗਤਾ ਹੈ ਕਿ ਉਹ ਚਾਹਵੇ ਤਾਂ ਪੂਰਨ ਬਣ ਸਕਦਾ ਹੈ। ਜੇ ਆਪਣੇ ਉਹ ਮਨ ਨੂੰ ਵਸ ਕਰ ਲਵੇ ਤਾਂ ਉਹ ਪੂਰਨ ਬ੍ਰਹਮ ਉਹਦੇ ਅੰਦਰ ਪੂਰਨ ਪ੍ਰਕਾਸ਼ ਹੋ ਸਕਦਾ ਹੈ, ਪੂਰਨ ਪ੍ਰਗਾਸ ਹੋ ਸਕਦਾ, ਪੂਰਨ ਚਾਨਣ ਹੋ ਸਕਦਾ ਹੈ। ਪਰ ਕਿਉਂਕਿ ਅਗਿਆਨਤਾ ਹੈ, ਅਗਿਆਨਤਾ ਕਰਕੇ ਅਪੂਰਨ ਹੈਗਾ, ਅਪੂਰਨ ਤੇ ਇਹਨੇ ਪੂਰਨ ਹੋਣਾ ਹੈਗਾ। ਤੇ ਜਿਵੇਂ ਜਿਵੇਂ ਇਹ ਸੱਚ ਵੱਲ ਨੂੰ ਜਾਂ ਸੱਚ ਦੇ ਹੁਕਮ ਵਿੱਚ ਚੱਲਦਾ ਹੈ, ਜਿਵੇਂ ਕਿ ਗੁਰਬਾਣੀ ਦਾ ਬਚਨ ਹੁੰਦਾ ਹੈ, ਜੋਤੀ ਜੋਤ ਮਿਲੀ ਸੰਪੂਰਨ ਥੀਆ ਰਾਮ। ਹੁਣ ਜਿਹੜਾ ਮਨ ਬਾਹਰ ਭੱਜਿਆ ਫਿਰਦਾ ਹੈ, ਜੇ ਆਪਣੇ ਮੂਲ ਦੀ ਖੋਜ ਵਿੱਚ ਲੱਗ ਜਾਵੇ ਤਾਂ ਇਹ ਘਟ ਘਟ ਪੂਰਨ ਪ੍ਰਗਾਸ, ਇਹਦੇ ਘਟ ਦੇ ਵਿੱਚ ਪੂਰਨ ਪ੍ਰਗਾਸ ਹੋ ਸਕਦਾ ਹੈ। ਆਪਣੀ ਬਣਤ ਆਪ ਬਣਾਈ, ਨਾਨਕ ਜੀਵੈ ਦੇਖ ਵਡਾਈ। ਹੁਣ ਜਿਹੜੀ ਬਣਤ ਹੈ ਉਹ ਜਿਹੜੀ ਮੂਲ ਨੇ ਆਪ ਹੀ ਬਣਾਈ ਹੈਗੀ ਹੈ ਹੁਕਮ ਦੇ ਦੁਆਰਾ। ਤੇ ਨਾਨਕ ਜੀ ਕਹਿੰਦੇ ਹਨ ਕਿ ਉਹ ਆਪ ਹੀ ਜਿਉਂਦਾ ਹੈ ਅਤੇ ਆਪ ਹੀ ਜਿਹੜਾ ਆਪਣੀ ਵਡਿਆਈ ਨੂੰ ਦੇਖ ਕੇ ਖੁਸ਼ ਹੁੰਦਾ ਹੈ, ਕਿਉਂਕਿ ਜਿਹੜੇ ਪੂਰਨ ਬ੍ਰਹਮ ਹੈ ਉਹਨਾਂ ਦੀ ਜਿਹੜੀ ਇੱਛਾ ਸ਼ਕਤੀ ਉਹਨੂੰ ਪਾਰ ਬ੍ਰਹਮ ਕਿਹਾ ਹੈ, ਪਰਮੇਸ਼ਰ ਕਿਹਾ ਹੈ, ਹੁਕਮ ਕਿਹਾ ਹੈ, ਸ਼ਬਦ ਗੁਰੂ ਹੈ। ਹੁਣ ਉਹਨਾਂ ਦੀ ਕਿਰਪਾ ਕਰਕੇ ਹੀ ਇਹ ਸਾਰਾ ਸਿਸਟਮ ਚੱਲ ਰਿਹਾ ਹੈਗਾ। ਜਿਹੜੀਆਂ ਅਧੂਰ ਜੋਤਾਂ, ਅਧੂਰੀਆਂ ਜੋਤਾਂ ਹਨ, ਭਾਵ ਜਿਨ੍ਹਾਂ ਵਿੱਚ ਗਿਆਨ ਘੱਟ ਹੈ, ਉਹ ਸੰਸਾਰ ਵਿੱਚ ਜਨਮ ਲੈ ਕੇ ਆਪਣਾ ਗਿਆਨ ਵਧਾ ਰਹੀਆਂ ਹਨ ਅਤੇ ਜਿਹੜੀਆਂ ਪੂਰਨ ਹੈਗੇ ਉਹ ਜਿਹੜੇ ਸਾਰੀ ਸ੍ਰਿਸ਼ਟੀ ਨੂੰ ਬਣਾ ਕੇ ਉਹਨੂੰ ਦੇਖ ਰਹੇ ਆ ਅਤੇ ਨਾਲੇ ਉਹ ਆਪਣੀ ਵਡਿਆਈ ਵੀ ਦੇਖ ਰਹੇ ਹਨ। ਇਸ ਤਰ੍ਹਾਂ ਜਿਹੜਾ ਸਾਰਾ ਸਿਸਟਮ ਹੈ ਹਰੇਕ ਜੀਵ ਦੇ ਮੂਲ 'ਤੇ ਖੜ੍ਹਾ ਹੈ ਕਿ ਉਹ ਚਾਹੁੰਦਾ ਕੀ ਹੈ। ਜੇ ਉਹ ਸੱਚ ਨੂੰ ਚਾਹੇਗਾ, ਗੁਰਬਾਣੀ ਦਾ ਉਪਦੇਸ਼ ਸੁਣ ਕੇ ਮੰਨੇਗਾ, ਉਸ 'ਤੇ ਚੱਲੇਗਾ ਤਾਂ ਉਸਦਾ ਉਧਾਰ ਹੋ ਸਕਦਾ ਹੈ। ਪਰ ਜੇ ਉਹ ਹੁਕਮ ਕੀਏ ਮਨ ਭਾਵਦੇ ਰਾਹੇ ਭੀੜੇ ਅੱਗੇ ਜਾਵਣਾ, ਵੀ ਜੇ ਆਪਣੀ ਮਨ ਦੀ ਮਰਜ਼ੀ ਪਿੱਛੇ ਚੱਲੇਗਾ ਤਾਂ ਫਿਰ ਉਹਨੂੰ ਭੀੜੇ ਰਾਹੇ ਅੱਗੇ ਜਾਣ ਦਾ ਮਤਲਬ ਹੈ ਕਿ ਮੁੜ ਕੇ ਫਿਰ ਦੁਬਾਰਾ ਵਾਪਸ ਆਉਣਾ ਪੈ ਜਾਏਗਾ, ਫਿਰ ਸ਼ੁਰੂ ਤੋਂ ਸ਼ੁਰੂ ਕਰਨਾ ਪਏਗਾ, ਸਟਾਰਟਿੰਗ ਤੋਂ ਲੈ ਕੇ ਫਿਰ ਉੱਪਰ ਜਾਏਗਾ, ਫਿਰ ਕੋਈ ਗਲਤੀ ਕਰਦਾ ਫਿਰ ਥੱਲੇ ਚਲੇ ਜਾਂਦਾ ਹੈ। ਇਸ ਕਰਕੇ ਜਿਹੜਾ ਇੱਕ ਇਹਦਾ ਜੀਵ ਦਾ ਆਪਣਾ ਹੁਕਮ ਹੈ, ਇੱਕ ਇਹਦਾ ਮੂਲ ਦਾ। ਜਿਹੜਾ ਮੂਲ ਦੇ ਅੰਦਰ ਇੱਛਾ ਸਿਰਫ ਸੱਚ ਨੂੰ ਲੈਣ ਦੀ ਹੈ, ਪਰ ਇਹ ਅਗਿਆਨਤਾ ਕਰਕੇ ਜਿਹੜੇ ਸੰਸਾਰੀ ਬੁੱਧੀ ਕਰਕੇ ਮਨ ਜਿਹੜਾ ਹੈਗਾ ਇਹ ਸੰਸਾਰੀ ਚੀਜ਼ਾਂ ਵਿੱਚ ਫਸ ਜਾਂਦਾ ਹੈ ਅਤੇ ਆਪਣੇ ਮੂਲ ਨੂੰ ਨਹੀਂ ਬੁੱਝਦਾ। ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਮੂਲ ਨਾ ਬੁੱਝੇ ਆਪ ਨਾ ਸੂਝੇ ਭਰਮ ਵਿਆਪੀ ਅਹੰਗ ਮਨੀ। ਕਿਉਂਕਿ ਆਪਣਾ ਮੂਲ ਨੂੰ ਸਮਝਦਾ ਨਹੀਂ ਹੈਗਾ ਹੰਕਾਰ ਦੇ ਕਰਕੇ ਕਿ ਇਹਨੂੰ ਭਰਮ ਵਿਆਪਿਆ ਹੋਇਆ ਹੈ ਅਤੇ ਇਹਦੇ ਅੰਦਰ ਹੰਕਾਰ ਹੈ। ਕਿਉਂਕਿ ਜਿੰਨਾ ਚਿਰ ਮੂਲ ਨੂੰ ਨਹੀਂ ਬੁੱਝਦਾ ਉਨਾ ਚਿਰ ਇਹਨੂੰ ਸੱਚ ਦੀ ਸਮਝ ਨਹੀਂ ਆ ਸਕਦੀ। ਜਿਵੇਂ ਕਿ ਗੁਰਬਾਣੀ ਦਾ ਗੁਰਬਚਨ ਹੈ, ਹਉਮੈ ਬੁੱਝੇ ਤਾਂ ਦਰ ਸੂਝੇ, ਗਿਆਨ ਵਿਹੂਣਾ ਕਥ ਕਥ ਲੂਝੇ। ਕਿ ਜੇ ਹਉਮੈ ਨੂੰ ਬੁੱਝੇ ਤਾਂ ਇਹਨੂੰ ਦਰਵਾਜ਼ੇ ਦੀ ਸਮਝ ਆ ਸਕਦੀ ਹੈ ਵੀ ਕਿਹੜੇ ਪਾਸੇ ਕਿਹੜੇ ਡੋਰ ਨੂੰ ਖੋਲ੍ਹ ਕੇ ਅੰਦਰ ਜਾਣਾ ਹੈ। ਪਰ ਗਿਆਨ ਨਾ ਹੋਣ ਕਰਕੇ ਕਦੀ ਇੱਧਰ ਜਾਂਦਾ ਕਦੀ ਉੱਧਰ, ਬਾਹਰ ਮੁਖੀ ਧਿਆਨ ਹੋਣ ਕਰਕੇ ਇਹ ਸੰਸਾਰ ਵਿੱਚ ਭੱਜਿਆ ਫਿਰਦਾ ਹੈਗਾ। ਇਸ ਕਰਕੇ ਇਸ ਨੂੰ ਗੁਰਬਾਣੀ ਦੇ ਉਪਦੇਸ਼ ਨੂੰ ਸੁਣ ਕੇ ਮੰਨ ਕੇ ਉਸ 'ਤੇ ਚੱਲਣ ਦੀ ਲੋੜ ਹੈ, ਤਾਂ ਹੀ ਇਸ ਨੂੰ ਜਿਹੜਾ ਹੈਗਾ ਇਸ ਦਾ ਛੁਟਕਾਰਾ ਹੋ ਸਕਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।